ਕਲਯੁਗੀ ਭਰਾ ਨੇ ਆਪਣੀ ਭੈਣ ਤੇ ਆਪਣੇ ਭਣੋਈਏ ਦਾ ਕਤਲ ਕਰ ਦਿੱਤਾ। ਜਿਨ੍ਹਾਂ ਨੇ ਕਤਲ ਕੀਤਾ ਸੀ ਉਹ ਪੁਲਿਸ ਨੇ ਅਰੈਸਟ ਕਰ ਲਏ ਆ।
ਇਹ ਨਾ ਹੋਇਆ ਤਾਂ ਜ਼ਮੀਨ ਖਾਤਰ ਹੀ ਆ ਜੀ, ਕੋਈ ਪਹਿਲਾਂ ਪੁਰਾਣੀ ਰੰਜਿਸ਼ ਸਮਝ ਲਓ ਜਾਂ ਜ਼ਮੀਨ ਖਾਤਰ ਸਮਝ ਲਓ ਜਾਂ ਕੋਈ ਸ਼ੱਕ 'ਚ ਸਮਝ ਲਓ, ਪਤਾ ਨਹੀਂ ਕੋਈ ਗੱਲ ਇਹਨਾਂ ਦੇ ਮਨ ਦੇ ਵਿੱਚ ਕੀ ਸੀ ਕੀ ਨਹੀਂ, ਕੋਈ ਸ਼ਿਕਵਾ ਗਲਵਾ ਅਮ, ਗਰਮੀ ਆਈ ਬਸ।
ਵੀ ਇਸ ਕੁੜੀ ਨੇ ਕੁਝ ਹੀ ਸਾਲ ਪਹਿਲਾਂ ਜਾ ਕੇ ਵਿਆਹ ਕਰਾ ਲਿਆ ਸੀ ਆਪਦੀ ਮਰਜ਼ੀ ਦੇ ਨਾਲ। ਉਸ ਤੋਂ ਬਾਅਦ ਉਹ ਆਪਣੇ ਬਾਪ ਦੀ ਸੇਵਾ ਕਰਨ ਲਈ ਇੱਥੇ ਆ ਜਾਂਦੀ ਹੈ। ਉਹਦੇ ਭਰਾ ਨੂੰ ਡਾਊਟ ਹੋ ਜਾਂਦਾ ਕਿ ਜਿਹੜੀ ਇਹ ਪੈਲੀ ਆ ਮੇਰਾ ਬਾਪ ਕੁੜੀ ਦੇ ਨਾਂ ਨਾ ਲਵਾ ਦੇ। ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਕਲਯੁਗੀ ਭਰਾ ਨੇ ਆਪਣੀ ਭੈਣ ਤੇ ਆਪਣੇ ਭਣੋਈਏ ਦਾ ਕਤਲ ਕਰ ਦਿੱਤਾ। ਅੱਜ ਇਸ ਕੈ- ਕੈਮਰਾ ਮੈਨੂੰ ਘਰ ਦੀਆਂ ਤਸਵੀਰਾਂ ਦਿਖਾ ਦੇ। ਇਸ ਵਕਤ ਘਰ ਨੂੰ ਹੁਣ ਤਾਲਾ ਲੱਗਿਆ ਹੋਇਆ। ਜਿਨ੍ਹਾਂ ਨੇ ਕਤਲ ਕੀਤਾ ਸੀ ਉਹ ਪੁਲਿਸ ਨੇ ਅਰੈਸਟ ਕਰ ਲਏ ਆ। ਕੀ ਕਹਾਣੀ ਹੈ, ਕੀ ਗੱਲਬਾਤ ਹੈ, ਸਾਡੇ ਨਾਲ ਬਾਈ ਹੈ, ਇਹਨੂੰ ਗੱਲਬਾਤ ਕਰਾਂਗੇ ਸਾਰੀ। ਇਸ ਵਕਤ ਘਰ ਦੇ ਵਿੱਚ ਕੋਈ ਵੀ ਨਹੀਂਗਾ। ਜਿਹੜਾ ਇਹ ਮੁੰਡੇ ਵੱਲੋਂ ਆਪਣੀ ਭੈਣ ਦਾ ਕਤਲ ਕਰ ਦਿੱਤਾ, ਇੱਕ ਉਹਦੇ ਭਣੋਈਏ ਦਾ ਕਤਲ ਕਰ ਦਿੱਤਾ, ਇਹ ਪੂਰੀ ਕਹਾਣੀ ਕੀ ਹੈ? ਇੱਧਰ ਆਇਓ ਮਾੜੇ।
ਇਹ ਪੂਰੀ ਕਹਾਣੀ ਇਹਨਾਂ ਦੀ ਪੁਰਾਣੀ ਰੰਜਿਸ਼ ਜਾਂ ਸਮਝ ਲਓ ਜੀ, ਜਾਂ ਕੋਈ ਜ਼ਮੀਨ ਦਾ ਮਾਮਲਾ ਸਮਝ ਲਓ। ਮੈਂ ਪਿੰਡ ਦਾ ਚੌਂਕੀਦਾਰ ਹਾਂ ਕਾਨੇ ਵਾਲੀ ਦਾ, ਇੱਕ ਜਿਹੜਾ ਕਿ ਤੁਹਾਡੇ ਨਾਲ ਮਹਿਕਮੇ ਨਾਲ ਚਲੋ ਜੁੜੇ ਹਾਂ ਅਸੀਂ, ਸਾਨੂੰ ਗੱਲਬਾਤ ਕਰਨੀ ਪੈਂਦੀ, ਦੱਸਣਾ ਪੈਂਦਾ ਜੀ ਆਹ ਗੱਲ ਐਂ ਵਾਪਰ ਗਈ, ਆਹ ਐਂ ਵਾਪਰ ਗਈ। ਉਸ ਉਸ ਨਾਤੇ ਦੇ ਵਿੱਚ ਅਸੀਂ ਤੁਹਾਨੂੰ ਗੱਲ ਦੱਸਦੇ ਵੀ ਇਹਨਾਂ ਦੀ ਆਪਸ ਵਿੱਚ ਕੋਈ ਨਿੱਜੀ ਪਹਿਲਾਂ ਵੀ ਗੱਲ ਹੈ ਵੀ ਇਹਦੀ ਭੈਣ ਫਰਾਰ ਸੀ, ਇਹ ਪੰਜਾਂ ਸਾਲਾਂ ਸੱਤਾਂ ਸਾਲਾਂ ਬਾਅਦ ਆਈ ਇੱਥੇ, ਤੇ ਇਸ ਤੋਂ ਇਹਦਾ ਪਿਓ ਬਿਮਾਰ ਰਹਿੰਦਾ ਸੀਗਾ, ਉਹਦਾ ਇਲਾਜ ਲੂਜ ਵੀ ਕਰਵਾਇਆ ਉਹਨਾਂ ਨੇ, ਸਾਰਾ ਕੁਝ ਕੀਤਾ, ਕੋਈ ਦਸ ਪੰਦਰਾਂ ਦਿਨ ਹਸਪਤਾਲ 'ਚ ਵੀ ਰੱਖਿਆ, ਵੀਹ ਦਿਨ। ਉਸ ਤੋਂ ਬਾਅਦ ਇਹ ਘਰੇ ਆ ਗਏ, ਆਉਣ ਜਾਣ ਲੱਗ ਗਏ, ਇੱਥੇ ਰਹਿਣ ਲੱਗ ਗਿਆ। ਤੇ ਇੱਥੇ ਆਪਸ ਵਿੱਚ ਘੂਰ ਮਸੂਰੇ ਹੁੰਦੇ ਵੀ ਰਹੇ, ਆਮ ਆਂਢ ਗੁਆਂਢ ਨੂੰ, ਸਾਡੇ ਪਿੰਡ ਨੂੰ ਵੀ ਪਤਾ ਸਾਰੀਆਂ ਗੱਲਾਂ ਦਾ। ਹੁਣ ਪਿੰਡ ਦੇ ਬੰਦੇ ਕੋਈ ਆ ਸਟੈਂਡ ਨਹੀਂ ਲੈ ਰਿਹਾ, ਕੋਈ ਗੱਲਬਾਤ ਨਹੀਂ ਕਰ ਰਿਹਾ, ਨਾ ਕਿਸੇ ਨੂੰ ਪਤਾ ਸੀਗਾ ਵੀ ਮੀਡੀਆ ਵਾਲਿਆਂ ਨੇ ਅੱਜ ਆ ਜਾਣਾ ਵਾਪਰ ਕੇ। ਤਾਂ ਚੋਂ ਆਮ ਹੀ ਉੱਥੇ ਮੇਰੇ ਹੱਥ, ਮੈਂ ਇਹਨਾਂ ਦੇ ਹੱਥੀਂ ਲੱਗ ਗਿਆ ਤੇ ਆਉਣਾ ਪਿਆ ਮੈਨੂੰ ਵੀ। ਤੇ ਮੈਂ ਇਹ ਗੱਲਬਾਤ ਦੱਸ ਰਿਹਾ ਉਹਨਾਂ ਨੂੰ ਵੀ ਇਹ ਰਾਤ ਨੂੰ ਇੱਥੇ ਕਿਤੇ ਸੁੱਤੇ ਪਏ ਸੀ, ਉਹਨਾਂ ਨੇ ਉਹਦੇ ਅ, ਭਰਾ ਨੇ ਮੁੰਡੇ ਦੇ ਜੀ ਆਪਦੇ ਜੀਜੇ ਦਾ ਤੇ ਆਪਦੀ ਭੈਣ ਦਾ ਕਤਲ ਕਰਤਾ। ਸਾਨੂੰ ਤਾਂ ਸਵਾ ਅੱਠ ਨੌ ਵਜੇ ਪਤਾ ਲੱਗਾ, ਉਸ ਤੋਂ ਬਾਅਦ ਅਸੀਂ ਆਏ ਹਾਂ। ਉਸ ਤੋਂ ਬਾਅਦ ਪੂਰੀ ਫੋਰਸ ਪਹੁੰਚ ਗਈ ਜ਼ਿਲ੍ਹੇ ਦੀ। ਉਸ ਤੋਂ ਬਾਅਦ ਡੈੱਡ ਬੋਡੀਆਂ ਬਾਰਾਂ ਇੱਕ ਵਜੇ ਤੋਂ ਬਾਅਦ ਲੈ ਗਏ ਆ, ਤੇ ਹਜੇ ਤੱਕ ਕੋਈ ਸਾਨੂੰ ਤਾਂ ਕੋਈ ਬੰਦਾ ਨਹੀਂ ਨਜ਼ਰ ਆ ਰਿਹਾ ਇੱਥੇ ਆਇਆ ਜਾਂ ਨਹੀਂ ਆਇਆ ਕੋਈ। ਤੇ ਉਸ ਤੋਂ ਬਾਅਦ ਤੁਸੀਂ ਆ ਗਏ ਆ ਤੇ ਮੈਂ ਆ ਗਿਆ।
ਇਹ ਜਿਹੜਾ ਕਤਲ ਕੀਤਾ ਉਹ ਕਿਹੜੇ ਹਥਿਆਰ ਨਾਲ ਕੀਤਾ ਗਿਆ?
ਉਹ ਤੋਂ ਇਹ ਸੁਬਾਹ ਜਦੋਂ ਆਏ, ਇੱਕ ਤਾਂ ਉੱਥੇ ਕੁਹਾੜੀ ਪਈ ਸੀਗੀ ਜੀ, ਇੱਕ ਤਲਵਾਰ ਪਈ ਸੀ, ਕਿਰਪਾਨ, ਬਸ ਹੋਰ ਨਹੀਂ ਕੁਛ ਮਿਲਿਆ ਜੀ ਸਾਨੂੰ ਉੱਥੋਂ।
ਹੋਰ ਨਹੀਂ?
ਹਾਂਜੀ, ਉਹ ਉਹ ਥਾਣੇਦਾਰ ਆਏ ਸੀਗੇ, ਐਸਐਚਓ ਐਸਐਸਬੀ ਸਾਹਿਬ ਵੀ ਆਏ ਸੀਗੇ, ਡੀਐਸਪੀ ਸਾਹਿਬ ਵੀ, ਉਹਨਾਂ ਨੇ ਚੱਕ ਕੇ ਤੇ ਆਪਦੇ ਕਬਜ਼ੇ 'ਚ ਲੈ ਲਏ ਬਸ, ਤੇ ਲਾਸ਼ਾਂ ਲੈ ਗਏ ਨਾਲ ਜੀ ਬਸ।
ਇਹ ਕੁੜੀ ਦੀ ਅਹ, ਜਿਹੜੀ ਦਾ ਕਤਲ ਹੋਇਆ ਉਹਦੀ ਉਮਰ ਕਿੰਨੀ ਕੁ ਆ ਜੇ ਮੁੰਡੇ?
ਉਮਰ ਕੁੜੀ ਦੀ ਤਾਂ ਘੱਟ ਤੋਂ ਘੱਟ ਜੀ ਮਹਾ ਪੰਦਰਾਂ ਵੀਹ ਕੁ ਸਾਲ, ਪੱਚੀ ਹੋਊਗੀ ਜੀ, ਪੱਚੀ ਛੱਬੀ ਸਾਲ ਦੇ ਵਿੱਚ ਬਸ, ਦੋ ਬੱਚੇ ਪੱਚ- ਹਾਂ ਪੱਚੀ ਕੁ ਸਾਲ ਹੋਊਗੀ ਜੀ। ਹਾਂਜੀ।
ਕੁੜੀ ਦੀ ਉਮਰ?
ਹਾਂਜੀ ਹਾਂਜੀ।
ਉਸ ਕੁੜੀ ਦੇ ਜਿਹੜੀ ਦਾ ਕਤਲ ਹੋਇਆ ਉਹਦੇ ਕੋਲ ਬੱਚੇ ਵੀ ਸੀ?
ਬੱਚੇ ਵੀ ਸੀ ਹੈਗੇ ਜੀ ਦੋ ਉਹਦੇ, ਮੇਰੇ ਦੋ ਕੁੜੀਆਂ ਹੀ ਆ ਮੇਰੇ ਹਿਸਾਬ 'ਚ।
ਦੋ ਬੱਚੇ ਸੀ।
ਹਾਂਜੀ ਹਾਂਜੀ।
ਉਹ ਕੁੜੀ ਨੇ ਜਿਹੜੀ LOVE ਮੈਰਿਜ ਕਰਾਈ ਹੋਈ ਸੀ?
ਨਹੀਂ ਜੀ, LOVE ਮੈਰਿਜ ਦਾ ਤਾਂ ਪਤਾ ਨਹੀਂ ਜੀ ਸਾਨੂੰ। ਉਹ ਮੁੰਡਾ ਇੱਥੇ ਪਿੰਡੀ ਬਲੋਚਾਂ ਤੋਂ ਰਹਿ ਰਹੇ ਸੀਗੇ, ਇੱਥੇ ਟੈਂਪੂ ਨੂੰ ਚਲਾਉਂਦਾ ਸੀ। ਉਹਨਾਂ ਦੀ LOVE ਮੈਰਿਜ ਦਾ ਪਤਾ ਨਹੀਂ ਕੋਰਟ ਮੈਰਿਜ ਹੋਈ, ਕੀ ਹੋਇਆ ਕੀ ਨਹੀਂ ਹੋਇਆ, ਸਾਨੂੰ ਇਸ ਬਾਰੇ ਨਹੀਂ ਪਤਾ।
ਇਸ ਬਾਰੇ ਜਾਣਕਾਰੀ ਨਹੀਂ ਕੋਈ। ਉਹ ਇੱਥੋਂ ਜਾ ਵੜੇ ਸੀ ਇੱਥੋਂ, ਉਹ ਪੰਜ ਛੇ ਸਾਲਾਂ ਬਾਅਦ ਇੱਥੇ ਆਏ ਉਹ।
ਉਹ ਉਹ ਕੁੜੀ ਜਦੋਂ ਇੱਥੋਂ ਉਹਨਾਂ ਦੇ ਚਲੋ ਵਿਆਹ ਹੋ ਜਾਂਦਾ, ਉਹ ਚਲੇ ਜਾਂਦੇ ਆ, ਉਸ ਤੋਂ ਬਾਅਦ ਹੁਣ ਪੰਜ ਸਾਲਾਂ ਬਾਅਦ ਕੁੜੀ ਇੱਥੇ ਆਈ।
ਹਾਂਜੀ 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 ਆਈ ਹੈ, ਹਾਂਜੀ, ਪੰਜਾਂ ਛੇਆਂ ਸਾਲਾਂ ਬਾਅਦ।
ਜਿਹੜਾ ਉਹਦਾ ਪਿਓ ਸੀ ਮੁੰਡੇ ਦਾ ਜਿਹਨੇ ਕਤਲ ਕੀਤਾ, ਜਿਹੜੇ ਮੁੰਡੇ ਨੇ ਕਤਲ ਕੀਤਾ ਉਹਦਾ ਪਿਓ ਸੀ, ਮਾਂ ਸੀ ਤੇ ਉਹਦੇ ਘਰ ਵਾਲੀ ਸੀ, ਇਹ ਸਾਰਾ ਫੈਮਿਲੀ ਪਰਿਵਾਰ ਇੱਕ ਹੀ ਰਹਿੰਦਾ, ਇਕੱਠੇ ਰਹਿੰਦੇ ਸੀ?
ਹਾਂਜੀ ਹਾਂ ਹਾਂਜੀ ਪਹਿਲਾਂ ਇਕੱਠੇ ਰਹਿੰਦੇ ਸੀਗੇ ਜੀ ਸਾਰੇ ਜੀ, ਵਧੀਆ ਜੀ।
ਹੂੰ
ਉਸ ਤੋਂ ਬਾਅਦ ਜਦੋਂ ਇਹ ਆਉਣ ਜਾਣ ਲੱਗ ਗਏ ਇੱਕ ਦੂਜੇ ਨਾਲ, ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਿਓ ਆ ਉਹ ਵੱਖਰਾ ਹੋ ਗਿਆ ਤੇ ਮਾਂ ਉਹਦੀ ਵੱਖਰੀ ਹੋ ਗਈ ਜੀ।
ਹੂੰ ਹੂੰ
ਮੁੰਡੇ ਨਾਲ ਹੋ ਗਈ ਮਾਂ, ਤੇ ਜਿਹੜੀ ਅਹ ਜਿਹੜੇ ਹੁਣ ਪਿਓ ਸੀਗਾ ਕੁੜੀ ਦਾ, ਉਹ ਕੁੜੀ ਵੱਲ ਹੋ ਗਿਆ ਉਹਦੇ ਤੇ ਜੀ, ਪ੍ਰਾਹੁਣੇ ਵੱਲ ਜੀ ਬਸ। ਤੇ
ਇਹ ਇਹ ਡਬਲ ਸਟੋਰੀ ਹੈ, ਮੈਂ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ ਇੱਧਰ ਆ ਕੇ।
ਹਾਂਜੀ, ਇਹ ਡਬਲ ਸਟੋਰੀ, ਹਾਂ ਡਬਲ ਸਟੋਰੀ ਆ।
ਇਹ ਇਹ ਬਾਪ ਥੱਲੇ ਰਹਿੰਦਾ ਸੀ ਤੇ ਉੱਪਰ ਰਹਿੰਦਾ ਸੀ?
ਥੱਲੇ ਰਹਿੰਦਾ ਸੀ ਜੀ ਜਾਂਦੇ
ਥੱਲੇ ਪਿਓ ਰਹਿੰਦਾ ਸੀ ਤੇ ਉੱਪਰ ਉਹਦੀ ਮਾਤਾ ਤੇ ਉਹਦਾ ਮੁੰਡਾ ਰਹਿੰਦਾ ਸੀ ਜੀ।
ਤੇ ਮੁੰਡਾ। ਹਾਂਜੀ ਹਾਂਜੀ
ਜਦੋਂ ਇਹ ਕਤਲ ਹੋਇਆ ਇਹ, ਉਦੋਂ ਉਹ ਥੱਲੇ ਸੀ, ਆਦੇ ਪਿਓ ਕੋਲ ਸੀ ਕੁੜੀ ਤੇ ਪ੍ਰਾਹੁਣਾ?
ਹਾਂਜੀ ਹਾਂਜੀ ਉਹ ਐ ਕਮਰਾ ਜੀ ਨਾਲ ਬਰਾ ਬਰਾਬਰ ਐਵੇਂ, ਇੱਕ ਕੰਧ ਆਹ ਗੇਟ ਉਹਦਾ ਤੇ ਨਾਲ ਹੀ ਗੇਟ ਉਹਦੇ ਪਿਓ ਦਾ, ਐ ਬਰਾਬਰ ਬਰਾਬਰ ਕਮਰੇ ਆ ਜੀ ਬਸ।
ਹੂੰ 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 ਜਿਹੜੇ ਮੁੰਡੇ ਵੱਲੋਂ ਕਤਲ ਕੀਤਾ ਗਿਆ ਉਹਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੋਊਗੀ ਜੀ ਮੇਰੇ ਹਿਸਾਬ 'ਚ ਚਾਲੀ ਕੁ ਸਾਲ ਦੇ ਅੰਦਰ ਬਾਹਰ ਹੋਊਗੀ ਜੀ ਉਮਰ, ਪੰਤਾਲੀ ਦੇ।
ਇਹ ਦੋਨੇ ਦੋ ਭੈਣ ਭਰਾ ਹੀ ਸੀ ਇਹ?
ਨਹੀਂ ਜੀ, ਭੈਣਾਂ ਤਿੰਨ ਆ ਜੀ ਇਹ।
ਤਿੰਨ ਭੈਣਾਂ।
ਹਾਂਜੀ,
ਇਹ ਸਭ ਤੋਂ ਛੋਟੀ ਤੇ ਵੱਡੀ ਸੀ?
ਇਹ ਜੀ ਛੋਟੀ ਸੀਗੀ, ਵਿਚਾਲੜੀ ਸੀ, ਜਾਣੀ ਕਿ ਮੁੰਡੇ ਤੋਂ ਛੋਟੀ ਸੀਗੀ, ਮੁੰਡਾ ਇਸ ਤੋਂ ਵੱਡਾ ਸੀ, ਇਸ ਤੋਂ ਛੋਟੀ ਭੈਣ ਇਹਨਾਂ ਦੀ ਜੀ।
ਹੂੰ ਹੂੰ ਜੀ, ਤਿੰਨ ਭੈਣਾਂ ਸੀ।
ਤਿੰਨ ਭੈਣਾਂ ਹੈਗੀਆਂ ਜੀ। ਹਾਂਜੀ।
ਕੋਈ ਇਹਨਾਂ ਦੇ ਮੁੰਡੇ ਦੇ ਬੱਚਾ ਵੀ ਸੀਗਾ ਕੋਈ ਜਵਾਕ?
ਮੁੰਡੇ ਦੇ ਨਹੀਂ ਜੀ, ਮੁੰਡੇ ਦੇ ਬੱਚਾ ਹੋਣ ਵਾਲਾ ਜੀ ਇਹਦੇ ਘਰ ਵਾਲੇ ਨੂੰ ਹੁਣ ਇਸ ਟਾਈਮ ਤੇ।
ਹੂੰ ਜੀ। ਹੁਣ ਅਰੈਸਟ ਕਿਹੜੇ ਕਿਹੜੇ ਇਹਨਾਂ ਦੇ ਮੈਂਬਰ ਕਰੇ ਹੋਏ ਆ?
ਇਹਦੀ ਇੱਕ ਤਾਂ ਜੀ ਮਾਤਾ ਤੇ ਇੱਕ ਉਹਦੇ ਘਰ ਵਾਲੀ ਤੇ ਇੱਕ ਮੁੰਡਾ ਜੀ।
ਹੂੰ ਹੂੰ ਮੁੰਡਾ।
ਹਾਂਜੀ,
ਤਿੰਨ ਹੀ ਪਰਿਵਾਰ ਦੇ ਜੀ ਸੀ, ਤਿੰਨੇ ਕਰ ਲਏ। ਤੇ ਬਾਪ ਸੀ ਜਿਹੜਾ ਉਹ ਕੁੜੀ ਬੰਨੀ ਸੀ?
ਰੈਸਟ ਕਰ ਲਈ ਕੁੜੀ ਵਾਲਾ। ਤੇ ਇੱਕ ਇਹਨਾਂ ਦੀ ਕੁੜੀ ਛੋਟੀ ਆ ਜੀ, ਉਹ ਹੈਗੀ ਆ ਬਾਰਾਂ ਤੇਰਾਂ ਸਾਲਾਂ ਦੀ ਕੁੜੀ ਹੈਗੀ ਆ, ਉਹ ਇੱਥੇ ਰਹਿ ਰਹੀ, ਉਹਨੂੰ ਅਰੈਸਟ ਨਹੀਂ ਕੀਤਾ ਜੀ ਪੁਲਿਸ ਨੇ।
ਹੂੰ
ਉਹ ਕੁੜੀ ਇੱਥੇ ਆ, ਉਹ ਪੜ੍ਹਦੀ ਆ, ਨਾਬਾਲਗ ਆ ਜਾਣੀ ਕਿ ਉਹ।
ਉਹ ਨਾਬਾਲਗ। ਉਹ ਕੁੜੀ ਕਿਹਦੀ ਆ? ਉਹ
ਉਹ ਗਮਦੂਰ ਸਿੰਘ ਦੀ ਕੁੜੀ ਆ ਜੀ,
ਗਮਦੂਰ ਸਿੰਘ ਕਿਹਦਾ ਨਾਂ ਸੀ?
ਉਹਦੇ ਮ- ਕੁੜੀ ਦੇ ਮੁੰਡੇ ਦੇ ਪਿਓ ਦਾ ਨਾਂ।
ਮੁੰਡੇ ਦਾ ਪਿਓ ਦਾ ਨਾਂ।
ਹਾਂਜੀ, ਗਮਦੂਰ ਸਿੰਘ।
ਜਿਹੜੀ ਕੁੜੀ ਦਾ ਕਤਲ ਹੋਇਆ ਉਹਦੀ ਭੈਣ ਆ ਛੋਟੀ ਇੱਕ, ਉਹ ਜਿਹੜੀ ਨਾਬਾਲਗ ਉਹ ਛੋਟੀ ਸੀ, ਉਹਦਾ ਆਦੀ ਜਾਣੀ ਕਿ ਮਾਤਾ ਨਾਲ ਰਹਿੰਦੀ ਹੋਣੀ ਉੱਪਰਲੇ ਪਾਸੇ, ਉੱਪਰ ਰਹਿੰਦੀ ਸੀ।
ਹਾਂਜੀ ਹਾਂਜੀ ਛੋਟੀ ਭੈਣ ਹੈ ਜੀ ਉਹ। ਛੋਟੀ ਆ ਜੀ ਉਹ। ਹਾਂ, ਮਾਤਾ ਨਾਲ ਰਹਿੰਦੀ ਸੀ, ਉੱਪਰ ਰਹਿੰਦੀ ਸੀ ਉਹ ਵੀ। ਹਾਂਜੀ,
ਕੀ ਦੇਖਦੇ ਹੋ ਜੀ ਵੀ ਜਿਹੜਾ ਐਡਾ ਕਤਲ ਹੋ ਜਾਂਦਾ, ਇੱਕ ਆਪਾਂ ਕਹਿੰਦੇ ਨੇ ਭੈਣ ਭਰਾ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ ਹੁੰਦਾ।
ਬਹੁਤ ਮਾੜਾ ਮਾੜਾ ਭਾਣਾ ਵਾਪਰਿਆ ਜੀ, ਬਹੁਤ ਬਹੁਤ ਮਾੜੀ ਗੱਲ ਹੋਈ, ਮੰਦ ਘਟਨਾ ਵਾਪਰੀ ਹੈ ਜੀ।
ਹੂੰ ਹੂੰ
ਲੋਕ ਦੁਨੀਆ ਤਰਾਸ ਤਰਾਸ ਕਰਦੀ ਆ, ਮਨ ਬੁਝੇ ਪਏ ਲੋਕਾਂ ਦੇ ਸਾਰਿਆਂ ਦੇ ਵੀ ਆਹ ਗੱਲ ਹੋ ਕਿਵੇਂ ਗਈ, ਕਿਤੇ ਵੇਖਿਆ ਨਹੀਂ ਸੀ ਦੂਰ ਨੇੜੇ ਇਹ ਕੰਮ ਜਿਹੜਾ ਕਿ ਸਾਡੇ ਪਿੰਡ ਵਿੱਚ ਵੀ ਹੋ ਗਿਆ ਇਹ ਵਾਕਾ।
ਹੂੰ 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 ਕੋਈ ਪੈਲੀ ਨੂੰ ਲੈ ਕੇ ਹੋਇਆ ਵੀ ਜਿਹੜੀ?
ਇਹ ਜੀ ਇਹ ਨਾ ਹੋਇਆ ਤਾਂ ਜ਼ਮੀਨ ਖਾਤਰ ਹੀ ਆ ਜੀ, ਕੋਈ ਪਹਿਲਾਂ ਪੁਰਾਣੀ ਰੰਜਿਸ਼ ਸਮਝ ਲਓ ਜਾਂ ਜ਼ਮੀਨ ਖਾਤਰ ਸਮਝ ਲਓ ਜਾਂ ਕੋਈ ਸ਼ੱਕ 'ਚ ਸਮਝ ਲਓ, ਇਸ ਦੇ ਵਿੱਚ ਤਾਂ ਉਹਨਾਂ ਨੂੰ ਹੀ ਪਤਾ ਹੋਊਗਾ ਜੀ, ਘਰ ਵਾਲਿਆਂ ਨੂੰ।
ਹੂੰ ਤੇ ਨਹੀਂ, ਤੁਸੀਂ ਇੱਕ ਤੁਸੀਂ ਇੱਕ ਪਿੰਡ ਦੇ ਚੌਂਕੀਦਾਰ ਹੋ, ਸਿਆਣੇ ਹੋ, ਤਜਰਬੇਕਾਰ ਹੋ, ਉਸ ਪਿੰਡ ਦੇ ਚੌਂਕੀਦਾਰ ਨੂੰ, ਨੰਬਰਦਾਰ ਨੂੰ ਸਾਰਾ ਪਤਾ ਹੁੰਦਾ, ਘਰ ਘਰ ਦਾ ਵਾਕਫੀ ਹੁੰਦੀ ਹੈ।
ਹਾਂਜੀ ਹਾਂਜੀ
ਕਿਵੇਂ ਕੀ ਲੱਗਦਾ ਪੈਲੀ ਨੂੰ ਲੈ ਕੇ ਹੋਇਆ ਜਾਂ ਇਹਨਾਂ ਦੀ ਪੁਰਾਣੀ ਦੁਸ਼ਮਣੀ ਸੀ? ਤੁਸੀਂ ਦੱਸ ਰਹੇ ਆ ਵੀ ਕੁੜੀ ਬਿਨਾਂ ਦੱਸੇ ਘਰੋਂ ਚਲੀ ਗਈ ਸੀ ਇਹਨਾਂ ਦੀ, ਉਹਨੇ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਉਦੋਂ ਬਾਅਦ ਕਿੰਨੇ ਸਾਲ ਉਹ ਆਈ ਨਹੀਂ ਘਰੇ, ਉਦੋਂ ਬਾਅਦ ਜਦੋਂ ਵਿਆਹ ਹੁੰਦਾ ਉਦੋਂ ਬਾਅਦ ਹੁਣ ਪਹਿਲੀ ਵਾਰ ਆਈ ਸੀ ਉਹ?
ਹਾਂਜੀ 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 ਪਹਿਲੀ ਵਾਰ ਆਈ ਸੀ ਜੀ ਇੱਥੇ ਉਹ ਵਿਆਹ।
ਵਿਆਹ ਕਰਾ ਕੇ ਪਹਿਲੀ ਵਾਰ ਆਈ ਸੀ।
ਹਾਂ ਹਾਂਜੀ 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 ਫਿਰ ਇੱਕ ਦੋ ਵਾਰ ਆਈ ਇੱਥੇ, ਪਰ ਰਹਿਣ ਲੱਗ ਗਈ ਫਿਰ ਪੰਦਰਾਂ ਵੀਹ ਦਿਨ, ਫਿਰ ਆਪਸ ਵਿੱਚ ਲਾਲਾ ਲਾਲਾ ਹੋਣ ਲੱਗੀ।
ਹੂੰ ਹੂੰ
ਸਾਡੇ ਬੰਦਿਆਂ ਨੂੰ, ਪਿੰਡ ਵਾਲਿਆਂ ਨੂੰ ਵੀ ਆਖਿਆ ਵੀ ਸਾਡਾ ਰਾਜੀਨਾਮਾ ਕਰਾਓ ਭਾਈ, ਜਿਵੇਂ ਮੰਦਾ ਕਰਾਓ ਫੈਸਲਾ। ਤੇ ਇਹ ਪਿੰਡ ਵਾਲੇ ਬੰਦੇ ਵੀ ਆਊਂ ਗਾਊਂ ਕਰ ਜਾਂਦੇ ਸੀਗੇ, ਬਸ ਐਂ ਬਸ ਕੁਝ ਨਹੀਂ ਹੁੰਦਾ, ਹੋ ਜਾਊਗਾ ਸੈੱਟ ਹੋ ਜਾਊਗਾ ਭਾਈ। ਤੇ ਉਹ ਆਖਰ ਦੀ ਕਹਾਣੀ ਜੀ ਆਹ ਵਾਪਰ ਗਿਆ।
ਪਿੰਡ ਦੇ ਬੰਦਿਆਂ ਨੇ ਪਹਿਲਾਂ ਇਹਨਾਂ ਦਾ ਟਿਕਾ ਕਰਾਇਆ?
ਕਰਾਇਆ ਕਰਾਇਆ ਸੀਗਾ ਜੀ ਇਹਨਾਂ ਦਾ। ਪਹਿਲਾਂ ਪੈਲੀ ਦਾ ਵੀ ਰੌਲਾ ਪਿਆ ਗਿਆ ਸੀ, ਪੈਸਾ ਪੂਸਾ ਠੇਕਿਆਂ ਦਾ ਲੈਣ ਦੇਣ ਵੀ ਹੋਇਆ ਸੀ। ਫਿਰ ਵੀ ਪਿੰਡ ਵਾਲਿਆਂ ਨੇ ਰਲ ਕੇ ਠਾਣੋ ਠਾਣੀ ਹੋ ਗਏ, ਇਹਨਾਂ ਨੇ ਅੱਧੋ ਅੱਧ ਕਰਵਾ ਤੇ ਠੇਕਾ, ਵੀ ਅੱਧੀ ਜ਼ਮੀਨ ਦਾ ਠੇਕਾ ਆਪਦੀ ਮਾਂ ਨੂੰ ਘਰ ਵਾਲੀ ਨੂੰ ਦੇ ਦੇ, ਅੱਧਾ ਤੂੰ ਆਪ ਰੱਖ ਲਾ, ਜੋ ਵੀ ਤੇਰਾ ਹਿੱਸਾ ਬਣਦਾ। ਐਂ ਵੀ ਕਰਵਾਤਾ ਸੀ, ਸਾਰਾ ਕੁਝ ਹੋਇਆ ਸੀ ਇਹਨਾਂ ਦਾ। ਪਤਾ ਨਹੀਂ ਕੋਈ ਗੱਲ ਇਹਨਾਂ ਦੇ ਮਨ ਦੇ ਵਿੱਚ ਕੀ ਸੀ ਕੀ ਨਹੀਂ, ਕੋਈ ਸ਼ਿਕਵਾ ਗਲਵਾ ਅਮ, ਗਰਮੀ ਆਈ ਤੇ ਬਸ ਆਹ ਗੱਲ।
ਕੁੜੀ ਇੱਥੇ ਰਹਿਣ ਕਿਉਂ ਲੱਗ ਪਈ ਸੀ ਪਹਿਲਾਂ ਤਾਂ?
ਹਾਂਜੀ।
ਵਿਆਹੀ ਕਿਹੜੇ ਥਾਂ ਸੀ ਕੁੜੀ ਉਹ?
ਵੀ ਵਿਆਹੀ ਤਾਂ ਤੁਹਾਨੂੰ ਦੱਸਿਆ ਜੀ, ਪਹਿਲਾਂ ਪਿੰਡੀ ਰਹਿੰਦੇ ਸੀ, ਮੁੜ ਕੇ ਉਸ ਤੋਂ ਪਿੰਡ ਉਹਨਾਂ ਦਾ ਜੱਦੀ ਦੁੰਨੇ ਆਣਾ ਸੀਗਾ। ਉਸ ਤੋਂ ਬਾਅਦ ਉਹ ਇੱਥੋਂ ਪਿੰਡੀਓਂ ਜਾ ਕੇ ਫਿਰ ਦੁੰਨੇ ਆਣੇ ਜਾ ਕੇ ਨਾਲ ਹੀ ਪਿੰਡ ਹੈਗਾ ਮੋਗੇ ਦੇ ਇੱਕ ਪਿੰਡ ਹੈਗਾ, ਉੱਥੇ ਰਹਿਣ ਲੱਗ ਗਏ। ਹੁਣ ਉਹ ਉਸ ਥਾਂ ਤੇ ਆ।
ਹੁਣ ਉਹ ਕੁੜੀ ਆਦੇ ਇਹਦਾ ਬਾਪ ਕੁੜੀ ਦਾ ਢਿੱਲਾ ਰਹਿੰਦਾ ਸੀ, ਸੇਵਾ ਕਰਨ ਆਈ ਸੀ?
ਹਾਂਜੀ ਹਾਂਜੀ, ਸੇਵਾ ਕਰਨ ਹੀ ਆਈ ਸੀ ਇੱਥੇ ਕੁੜੀ ਦੀ ਸੇਵਾ, ਵੀ ਉਹ ਇੱਥੇ ਸੇਵਾ ਰੋਟੀ ਪਾਣੀ ਪਕਾਉਂਦੀ। ਜੇ ਮਾਂ ਉੱਤੇ ਸੀ ਤੇ ਪਿਓ ਨੂੰ ਰੋਟੀ ਪਕਾਉਣ ਵਾਲਾ ਵੀ ਹੈ ਨਹੀਂ ਸੀ ਕੋਈ, ਤੇ ਫਿਰ ਰੋਟੀ ਪਕਾ ਕੇ ਦਿੰਦੀ ਸੀ ਉਹਨੂੰ ਕੁੜੀ।
ਪਹਿਲਾਂ ਪਹਿਲਾਂ ਬਾਪ ਜਿਹੜਾ ਕੁੜੀ ਦਾ ਰੋਟੀ ਉਹਦੇ ਘਰੇ ਇਕੱਠੇ ਸੀ?
ਤੇ ਘਰ ਵਾਲੀ ਤੋਂ ਖਾਂਦਾ ਸੀ ਉਹ। ਇਕੱਠੇ ਸੀਗੇ ਸਾਰੇ, ਇੱਕ ਮਿਲ ਸੀਗਾ।
ਇਹ ਡਿਸਪਿਊਟ ਪਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਇਹਨੂੰ ਬਸ ਜੀ ਬਸ ਵੱਧ ਤੋਂ ਵੱਧ ਜੀ ਤਿੰਨ ਚਾਰ ਕੁ ਮਹੀਨਿਆਂ ਦੀ ਗੱਲ ਹੀ ਹੈ ਬਸ, ਇਹ ਚਾਰਾਂ ਪੰਜਾਂ ਮਹੀਨਿਆਂ ਵਿੱਚ ਗੱਲ ਕਹਾਣੀ ਰਾਮ ਕਹਾਣੀ ਵਿਗੜ ਗਈ ਇਹਨਾਂ ਦੀ ਬਸ।
ਤੇ ਤੁਸੀਂ ਚੌਂਕੀਦਾਰਾਂ ਚੌਂਕੀਦਾਰ ਨੂੰ ਵੀ ਸੱਦਾ ਜਾਂਦਾ, ਨੰਬਰਦਾਰ ਨੂੰ ਸੱਦਾ ਜਾਂਦਾ।
ਹਾਂਜੀ, ਹਾਂਜੀ,
ਕੁੜੀ ਮ- ਕੁੜੀ ਮੰਗ ਕਰਦੀ ਸੀ ਪੈਲੀ ਦੀ ਵੀ ਮੈਨੂੰ ਹਿੱਸਾ ਦਿਓ?
ਉਹ ਹਿੱਸਾ ਤਾਂ ਜੀ ਇਹ ਮੰਗਦੇ ਹੁੰਦੇ, ਜਦੋਂ ਬੰਦਾ ਬਗਾਨਾ ਹੋਵੇ ਅਗਲੇ ਨੂੰ ਦਾਜ ਦਹੇਜ ਨਾ ਦਿੱਤਾ ਹੋਵੇ ਤਾਂ ਅਗਲਾ ਦਿਓ ਵੀ ਕੁਛ ਨਾ ਕੁਛ। ਇਸ ਗੱਲ ਦੇ ਵਿੱਚ ਇਹਨਾਂ ਤੋਂ ਪਤਾ ਨਹੀਂ ਆਪਾਂ ਨੂੰ ਕਿਹੜਾ ਬਹਿ ਕੇ ਕੋਈ ਕੰਪਰੋਮਾਈਜ਼ ਹੋਇਆ ਜਾਂ ਕੋਈ ਗੱਲਬਾਤ ਹੁੰਦੀ ਇਹਨਾਂ ਨਾਲ ਵੀ ਡਿਸਕਸ ਹੋ ਗਿਆ ਵੀ ਆਪਾਂ ਆਹ ਕੰਮ ਕੀਤਾ ਜੀ, ਐਂ ਕੀਤਾ ਜੀ, ਐਂ ਕਰਨਾ ਸੀ। ਇਹ ਤਾਂ ਸਾਨੂੰ ਤਾਂ ਰੌਲਾ ਪੈਣ ਤੇ ਆਉਣਾ ਪੈਂਦਾ ਇੱਥੇ ਵੀ ਸਾਡਾ ਰੌਲਾ ਪੈ ਗਿਆ ਤੇ ਜਾਂ ਸਾਡੀ ਵੀ ਹੁਣ ਬਾਂਹ ਫਸੀ ਵੀ ਕਢਾਓ ਕਿਸੇ ਤਰੀਕੇ ਨਾਲ। ਸਾਨੂੰ ਤਾਂ ਉਦੋਂ ਸਾਦਾ ਅਗਲਾ ਜਦੋਂ ਜਮਾਂ ਕਿਸੇ ਦੇ ਘਰੇ ਜਾਣਾ ਨਹੀਂ ਹੁੰਦਾ ਵੀ ਸਾਡੇ ਉਹਦੀ ਨਾਨ ਬਾਣ ਭਾਈ ਸੁਨੇਹਾ ਦੇ ਕੇ ਆ ਘਰੇ ਵੀ ਤੂੰ ਜਾ ਕੇ ਆ ਭਾਈ, ਤੇ ਇੱਥੋਂ ਬਗੈਰ ਨਹੀਂ ਗੱਲ ਬਣਨੀ ਕੋਈ। ਉਦੋਂ ਸਾਦਾ ਹੀ ਸਾਨੂੰ ਤਾਂ ਕੋਈ ਹਰੇਕ ਮੌਕੇ ਤੇ ਕੋਈ ਵੀ ਬੰਦਾ ਨਹੀਂ ਸਾਦਾ ਸਾਨੂੰ ਵੀ ਸਾਡਾ ਜ਼ਰੂਰੀ ਕੰਮ ਆ ਯਾਰ, ਸਾਡਾ ਫੈਸਲਾ ਕਰਾਓ ਜਾਂ ਐਂ ਕਰਾਓ, ਸਾਨੂੰ ਲੈਣ ਦੇਣ ਦਾ ਝੰਜਲ ਆ ਸਾਡਾ ਆੜ੍ਹਤੀ, ਉਹ ਕਿਤੇ ਪੁਲਿਸ ਆਉਂਦੀ ਜਾਂ ਕੋਈ ਹੋਰ ਤੁਹਾਡੇ ਮਹਿਕਮਾ ਆਉਂਦਾ ਜਾਂ ਕੋਈ ਹੋਰ, ਉਸ ਮਹਿਕਮੇ ਵਾਲੇ ਸਾਨੂੰ ਸਾਦੇ ਕੋਈ। ਹਾਂ
ਜੀ ਜੀ। ਹੁਣ ਜਿਹੜੇ ਪਸ਼ੂ ਸੀ ਘਰ ਦੇ ਵਿੱਚ, ਕਿੰਨੇ ਕੁ ਪਸ਼ੂ ਰੱਖੇ?
ਪਸ਼ੂ ਇਹਨਾਂ ਦੇ ਇੱਕ
ਇੱਥੋਂ ਅੰਦਾਜ਼ਾ ਲੱਗ ਰਿਹਾ ਵੀ ਇੱਕ ਹੀ ਮੱਝ ਸੀ।
ਹਾਂਜੀ, ਇੱਕ ਹੀ ਮੱਝ ਹੈ।
ਜੇ ਕਿੱਲੇ ਤੋਂ ਲੱਗਦਾ ਨਾ ਵੀ ਜਿਹਦਾ ਹੁੰਦਾ ਬਾਹਲੇ ਪਸ਼ੂ ਫਿਰ ਤਾਂ ਅੰਦਾਜ਼ਾ ਹੋ ਜਾਣਾ ਸੀ। ਜਿਹੜੀ ਇੱਕ ਮੱਝ ਸੀ ਫਿਰ ਉਹਨੂੰ ਕੌਣ ਲੈ ਗਿਆ ਹੁਣ?
ਹੁਣ ਮੱਝ ਜੀ ਆਂਢ ਗੁਆਂਢ ਦੇ ਘਰੇ ਬੰਨ ਗਏ ਹੋਣੇ ਜੀ ਕਿਸੇ ਦੇ, ਇਸ ਦਾ ਨਹੀਂ ਮੈਨੂੰ ਪਤਾ। ਕੱਲ ਮੱਝ ਇੱਥੇ ਸੀ ਜਦੋਂ ਅਸੀਂ ਸੀਗੇ, ਇੱਕ ਕੁੱਤਾ ਵੀ ਹੈਗਾ ਸੀ ਇਹਨਾਂ ਦੇ ਅੰਦਰ, ਕੁੱਕੜ ਵੀ ਹੈਗੇ ਸੀਗੇ। ਇਹ ਨਹੀਂ ਪਤਾ ਹੁਣ ਕਿੱਥੇ ਠੱਕ ਗਏ ਆ ਕਿੱਥੇ ਨਹੀਂ ਛੱਡ ਕੇ ਗਏ। ਹਾਂਜੀ।
ਵੀ ਫਿਰ ਉਹ ਜਾਨਵਰ ਭੁੱਖੇ ਨਾ ਮਰ ਜੇ, ਚਲੋ ਪ੍ਰਸ਼ਾਸਨ ਨੇ ਕਿਹਾ ਉਹਨੇ ਵੀ ਕਿਸੇ ਦੇ ਘਰੇ ਬੰਨ ਦੋ ਜਾਂ ਤਾਂ ਆਂਢੀ ਗੁਆਂਢੀ ਲੈ ਗਏ ਹੋਣਗੇ ਵੀ ਚਲੋ ਇਹ ਨਾ ਭੁੱਖੀ ਮਰ ਜੇ, ਜਿਹੜਾ ਕੰਮ ਹੋਣਾ ਸੀ ਭਾਣਾ ਵਾਪਰਨਾ ਸੀ ਉਹਦਾ ਵਾਪਰ ਗਿਆ।
ਵਾਪਰ ਗਿਆ ਜੀ। ਤੇ ਉਸ ਤੋਂ ਬਾਅਦ ਹੁਣ ਅੱਜ ਇੱਥੇ ਤਾਲਾ ਲੱਗਾ ਪਿਆ, ਆਏ ਆਪਾਂ ਮੌਕੇ ਤੇ। ਕੱਲ ਘਰੇ ਸੀਗੇ ਸਾਰੇ ਜਦੋਂ ਅਸੀਂ ਆਏ ਸੀ ਇੱਥੇ, ਉਦੋਂ ਸਾਰੇ ਸੀ।
ਜੀ।
ਹਾਂਜੀ।
ਤੁਹਾਡਾ ਕਹਿਣ ਦਾ ਭਾਵ ਵੀ ਕੁੜੀ ਜਦੋਂ ਘਰੋਂ ਜਾਂਦੀ ਹੈ ਕੁਛ ਤਾਂ ਇਹੀ ਜ਼ਿਆਦਾ ਕਹਾਣੀ ਲੱਗਦੀ ਹੈ ਵੀ ਉਹ ਮਰਜ਼ੀ ਨਾਲ ਚਲੀ ਗਈ, ਭਰਾ ਨੂੰ ਮਨ ਦੇ ਵਿੱਚ ਹੈਗਾ ਸੀ ਹਾਂ, ਹਰਕ ਸੀਗਾ।
ਹੋ ਗਿਆ ਜੀ, ਹਾਂ। ਫਰਕ ਸੀਗਾ ਕੋਈ ਕੋਈ ਪਛਾਂ ਕੁਛ ਉਹ ਪੈਲੀ ਦਾ ਕਰ ਲਓ ਜੀ, ਮੇਰਾ ਪਿਓ ਕਦੇ ਕੁੜੀ ਨਾਲ ਪੈਲੀ ਸਾਂਭਣ ਲੱਗ ਗਈ, ਕਿਤੇ ਪੈਲੀ ਨਾਲ ਲਾਲ ਵਾ ਦੇ, ਬਸ ਆਹੀ ਗੱਲ ਸੀ।
ਜੀ, ਇਹ ਧੰਨਵਾਦ ਚੌਂਕੀਦਾਰ ਸਾਹਿਬ ਤੁਹਾਡਾ। ਇਹ ਕਹਾਣੀ ਇਹੀ ਹੈ ਜਿਹੜੇ ਬਾਈ ਨੇ ਦੱਸਿਆ ਵੀ ਇਸ ਕੁੜੀ ਨੇ ਕੁਝ ਹੀ ਸਾਲ ਪਹਿਲਾਂ ਜਾ ਕੇ ਵਿਆਹ ਕਰਾ ਲਿਆ ਸੀ ਆਪਦੀ ਮਰਜ਼ੀ ਦੇ ਨਾਲ। ਉਸ ਤੋਂ ਬਾਅਦ ਉਹ ਆਪਣੇ ਬਾਪ ਦੀ ਸੇਵਾ ਕਰਨ ਲਈ ਇੱਥੇ ਆ ਜਾਂਦੀ ਹੈ। ਉਹਦੇ ਭਰਾ ਨੂੰ ਡਾਊਟ ਹੋ ਜਾਂਦਾ ਕਿ ਜਿਹੜੀ ਇਹ ਪੈਲੀ ਆ ਮੇਰਾ ਬਾਪ ਕੁੜੀ ਦੇ ਨਾਂ ਨਾ ਲਵਾ ਦੇ, ਇਸ ਕਰਕੇ ਕੁਝ ਇਹ ਕਹਾਣੀ ਸੀ। ਰਾਤ ਨੂੰ ਭੈਣ ਦਾ ਤੇ ਆਪਣੇ ਭਣੋਈਏ ਦਾ ਕਤਲ ਕਰ ਦਿੱਤਾ ਜਾਂਦਾ। ਹੁਣ ਜਿਹਨੇ ਕਤਲ ਕੀਤਾ ਸੀ ਉਹ ਪਰਿਵਾਰ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ।